ਪਰਿਵਾਰ ਦੇ ਤੌਰ ਤੇ ਲੈਂਦੇ ਹੋ ਫੈਮਿਲੀ
ਜਾਣਦੇ ਜਾਣਦੇ
ਫੈਮਿਲੀ ਦੇ ਤੌਰ ਤੇ
ਸੁਣ ਅੱਗੇ ਆ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਅ, ਜਿਨ੍ਹਾਂ ਦਾ ਅੱਜ ਸ਼ੁੱਕਰਵਾਰ ਸਵੇਰੇ ਦੇਹਾਂਤ ਹੋ ਗਿਆ ਹੈ ਔਰ ਉਹ ਜੋ ਕਿ ਅ, ਕੈਂਸਰ ਦੀ ਬਿਮਾਰੀ ਨਾਲ ਅ, ਲੰਮੇ ਸਮੇਂ ਤੋਂ ਪੀੜਤ ਸਨ ਔਰ ਉਹਨਾਂ ਦਾ ਵੱਖ-ਵੱਖ ਹਸਪਤਾਲ ਵਿੱਚ ਇਲਾਜ ਜਾਰੀ ਸੀ। ਅੱਜ ਇਸ ਅ, ਬੀਤੇ ਕੱਲ ਉਹਨਾਂ ਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋਣ ਤੋਂ ਬਾਅਦ, ਉਹਨਾਂ ਦਾ ਜਿਹੜਾ ਅ, ਸਿਹਤ ਜ਼ਿਆਦਾ ਖਰਾਬ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਅੱਜ ਰਾਤੀ ਇੱਕ ਨਿੱਜੀ ਹਸਪਤਾਲ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ, ਜਿੱਥੇ ਅੱਜ ਸਵੇਰੇ ਉਹਨਾਂ ਦਾ ਅ, ਦੇਹਾਂਤ ਹੋ ਗਿਆ। ਉਹਨਾਂ ਨੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਆਖਰੀ ਸਾਹ ਲਏ ਹਨ ਔਰ ਤੁਸੀਂ ਵੇਖ ਸਕਦੇ ਜੇ ਅ, ਉਹਨਾਂ ਦੇ ਜਿਹੜਾ ਗ੍ਰਹਿ ਵਾ ਤਰਨਤਾਰਨ ਵਿੱਚ, ਉੱਥੇ ਅ, ਉਹਨਾਂ ਦੇ ਸਮਰਥਕ ਔਰ ਤੋਂ ਇਲਾਵਾ ਹੋਰ ਸਰਕਾਰੀ ਅ, ਕਰਮਚਾਰੀ ਤੋਂ ਲੈ ਕੇ ਹੋਰ ਆਲੇ ਦੁਆਲੇ ਦੇ ਜਿਹੜੇ ਵਰਕਰ ਹਨ ਔਰ ਸਮਰਥਕ ਹਨ, ਉਹਨਾਂ ਵੱਲੋਂ ਘਰ ਵਿੱਚ ਆ ਕੇ ਉਹਨਾਂ ਨਾਲ ਅ, ਉਹਨਾਂ ਦੇ ਪਰਿਵਾਰਕ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਔਰ ਇਸ ਦੌਰਾਨ ਜਿਹੜੇ ਡਾਕਟਰ ਸੋਹਲ ਹਨ, ਉਹਨਾਂ ਦਾ ਮ੍ਰਿਤਕ ਦੇਹ ਜਿਹੜੀ ਆ ਉਹ ਸਰਕਾਰੀ ਸਨਮਾਨਾਂ ਨਾਲ ਉਹਨਾਂ ਦੇ ਘਰ ਵਿੱਚ ਪੁੱਜੇਗੀ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਵਾ ਉਹ ਅਦਾ ਕੀਤੀਆਂ ਜਾਣਗੀਆਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਡਾਕਟਰ ਜਿਹੜੇ ਕਸ਼ਮੀਰ ਸਿੰਘ ਸੋਹਲ ਸਨ, ਉਹਨਾਂ ਨੇ ਦੋ ਹਜ਼ਾਰ ਬਾਈ ਦੌਰਾਨ ਜਿਹੜੀ ਵਿਧਾਨ ਸਭਾ ਚੋਣਾਂ ਵਿੱਚ ਅ, ਕਾਂਗਰਸ ਪਾਰਟੀ ਦੇ ਅ, ਜਿਹੜੇ ਉਮੀਦਵਾਰ ਸੀ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਬੜੀ ਵੱਡੀ ਲੀਡ ਨਾਲ ਹਰਾਉਂਦੇ ਹੋਏ ਜਿੱਤ ਹਾਸਲ ਕੀਤੀ ਸੀ। ਔਰ ਇਸ ਦੌਰਾਨ ਸਾਡੇ ਨਾਲ ਜਿਹੜੇ ਮੌਜੂਦ ਹਨ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਹਨ, ਉਹਨਾਂ ਨਾਲ ਗੱਲ ਕਰਾਂਗੇ। ਅ, ਭਾਜੀ, ਅੱਜ ਬੜੀ ਮਾੜੀ ਗੱਲ ਹੋਈ ਹੈ ਡਾਕਟਰ ਸੋਹਲ ਦੇ ਦੇਹਾਂਤ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਜੀ ਉਹਨਾਂ?
ਅੱਜ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਸਾਬਕਾ MLA ਤਰਨਤਾਰਨ, ਜੋ ਆਮ ਆਦਮੀ ਪਾਰਟੀ ਤੋਂ ਵਿੱਚ ਸਾਡੇ ਨਹੀਂ ਰਹੇ, ਉਹ ਇੱਕ ਐਸੇ ਇਹੋ ਜਿਹੇ ਆ- ਆਗੂ ਸੀ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹੱਥ ਫੜ ਕੇ ਚੱਲਣਾ ਸਿਖਾਇਆ। ਉਹਨਾਂ ਦੀ ਬਦੌਲਤ ਅਸੀਂ ਆਮ ਆਦਮੀ ਪਾਰਟੀ ਇੱਥੇ ਇੱਥੋਂ ਤੱਕ ਖੜੀ ਕੀਤੀ। ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ, ਪਰ ਫਿਰ ਵੀ ਆਪਣੀਆਂ ਗਤੀਵਿਧੀਆਂ ਚਾਲੂ ਰੱਖੀਆਂ। ਉਹ ਹਮੇਸ਼ਾ ਸੱਚ ਤੇ ਖੜਨ ਵਾਲੇ ਸੀ, ਹਮੇਸ਼ਾ ਸਚਾਈ ਦੇ ਨਾਲ ਖੜੇ ਸੀ। ਉਹ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਸਤੰਭ ਸੀ। ਉਹਨਾਂ ਦੇ ਜਾਣ ਦੇ ਨਾਲ ਨਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ, ਇਲਾਕੇ ਨੂੰ ਘਾਟਾ ਪਿਆ, ਇਹ ਨਾ ਸਹਾਰਨਯੋਗ ਆ। ਮੈਂ ਸ਼ਾਇਦ ਦੱਸਣਾ ਚਾਹੁੰਦਾ, ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ 'ਚ ਇੰਨਾ ਵੱਡਾ ਲੋਕਾਂ ਨੂੰ ਨਾਲ ਜੋੜਿਆ, ਸਾਥ ਦਿੱਤਾ। ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਗੁਰਸੇਵਕ ਸਿੰਘ ਔਲਖ ਨੂੰ ਲਿਆਉਣ ਵਾਲੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਹੀ।
ਜਿਨ੍ਹਾਂ ਨੇ ਹਮੇਸ਼ਾ ਸਾਨੂੰ ਚੰਗੀਆਂ ਰਾਹਾਂ ਤੇ ਚਲਾਇਆ, ਹੱਕ ਸੱਚ ਤੇ ਲੜਨਾ ਸਿਖਾਇਆ। ਸਾਨੂੰ ਸਦਾ ਉਹਨਾਂ ਦੀ ਲੋੜ ਰਹੇਗੀ। ਅਸੀਂ ਬਹੁਤ ਦੁਖਦਾਈ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡਾ ਬਹੁਤ ਗਮਗੀਨ ਮਾਹੌਲ ਹੈ, ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਅਸੀਂ ਖੜੇ ਹਾਂ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਪੰਨੂ ਸਾਹਿਬ?
ਵੇਖੋ ਜੀ, ਅਸੀਂ ਤਾਂ ਕਹਾਂਗੇ ਕਿ ਜਿਹੜਾ ਹਲਕੇ ਨੂੰ ਬਹੁਤ ਵੱਡੀ ਘਾਟ ਪਈ ਆ। ਕੰਮ ਜਿਹੜਾ ਬਹੁਤ ਵਧੀਆ ਚੱਲਦਾ ਸੀ, ਹਲਕਾ ਉਹਨਾਂ ਨੂੰ ਚਾਹੁੰਦਾ ਸੀ ਤੇ ਸਾਡੇ ਤੇ ਹਰਮਨ ਪਿਆਰੇ ਨੇਤਾ ਸੀ, ਜਿਹੜੇ ਕਿ ਅੱਜ ਸਾਡੇ ਤੋਂ ਵਿਛੋੜਾ ਗਏ।
ਔਰ ਅ, ਮੌਜੂਦਾ ਕੌਂਸਲਰ ਅ, ਜਸਕਰਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਬੜਾ ਵੱਡਾ ਲਾਸ ਹੋਇਆ ਵਾ, ਸਾਡੇ ਬੜੇ ਵਧੀਆ ਡਾਕਟਰ, ਇਮਾਨਦਾਰ ਜਿਹੜੇ ਡਾਕਟਰ ਸੀਗੇ ਸੋਹਲ ਸਾਹਿਬ, ਉਹਨਾਂ ਦਾ ਦੇਹਾਂਤ ਹੋਇਆ ਵਾ ਜੀ।
ਵੇਖੋ ਜੀ, ਜਿਹੜਾ ਡਾਕਟਰ ਸਾਹਿਬ ਦਾ ਤੁਰ ਜਾਣਾ ਇਸ ਸੰਸਾਰ ਦੇ ਵਿੱਚ ਬਹੁਤ ਦੁਖਦਾਈ ਘਟਨਾ। ਜਿੱਥੇ ਇਲਾਕੇ ਨੂੰ ਵੱਡਾ ਦੁੱਖ ਆ, ਉੱਥੇ ਸਾਡੇ ਸਾਰੇ ਵਲੰਟੀਅਰ ਨੂੰ, ਸਾਡੇ ਸਾਰੇ ਭੈਣ ਭਰਾਵਾਂ ਨੂੰ, ਪਰਿਵਾਰ ਨੂੰ ਵੱਡਾ ਸਦਮਾ ਵੱਜਾ ਜੀ। ਉਹਨਾਂ ਦਾ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਉਹ ਬੜੇ ਇੱਕ ਸ਼ਰੀਫ, ਇਮਾਨਦਾਰ ਤੇ ਹਰ ਬੰਦੇ ਦੀ ਗੱਲ ਬੜੇ ਤਰੀਕੇ ਨਾਲ, ਪਿਆਰ ਨਾਲ ਸੁਣਦੇ ਸੀ। ਕਿਸੇ ਨਾਲ ਉਹ ਕਾਹਲੇ ਨਹੀਂ ਪੈਂਦੇ, ਬੜੇ ਪੜ੍ਹੇ ਲਿਖੇ ਸੂਝਵਾਨ ਸੀ। ਇਹ ਪ੍ਰਮਾਤਮਾ ਨੇ ਜਿਹੜਾ ਸਾਡੇ ਹੱਥੋਂ ਇੱਕ ਵਿਧਾਇਕ ਨੂੰ ਖੋਹ ਲਿਆ, ਉਸ ਬਹੁਤ ਵੱਡਾ ਘਾਟਾ ਵਾ ਜੀ, ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ।
ਇਹ ਅ, ਸਮਰਥਕਾਂ ਵਿੱਚ, ਜਿਹੜੇ ਵਰਕਰ ਨੇ, ਸਮਰਥਕ ਨੇ, ਉਹਨਾਂ ਵਿੱਚ ਵੀ ਕਾਫੀ ਜ਼ਿਆਦਾ ਡੂੰਘਾ ਅਫਸੋਸ ਜਤਾਇਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਵਿਧਾਇਕ ਸਨ ਬੜੇ ਹੀ ਵਧੀਆ ਸੋਚ ਵਾਲੇ ਸਨ ਔਰ ਇਹਨਾਂ ਦੇ ਇਸ ਸੰਸਾਰ ਤੋਂ ਚਲੇ ਜਾਣ ਕਰਕੇ ਅ, ਜਿਹੜਾ ਹਲਕੇ ਨੂੰ ਬਹੁਤ ਵੱਡਾ ਲਾਸ ਹੋਇਆ, ਜੋ ਕਿ ਕਦੇ ਵੀ ਪੂਰਾ ਨਹੀਂ ਹੋਵੇਗਾ। ਇੱਥੇ ਦੱਸਣਯੋਗ ਹੈ ਕਿ ਵਿਧਾਇਕ ਡਾਕਟਰ ਸੋਹਲ ਅ, ਦੀ ਪਤਨੀ ਨਵਜੋਤ ਕੌਰ ਹੁੰਦਲ ਅ, ਤੋਂ ਇਲਾਵਾ ਉਹ ਆਪਣੇ ਪਿੱਛੇ ਆਪਣੇ ਇੱਕ ਬੇਟਾ ਔਰ ਇੱਕ ਬੇਟੀ, ਜੋ ਡਾਕਟਰ ਦੱਸੇ ਜਾ ਰਹੇ ਹਨ, ਉਹਨਾਂ ਨੂੰ ਛੱਡ ਗਏ ਹਨ ਔਰ ਇਹਨਾਂ ਦਾ ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ ਉਹ ਅੱਗੇ ਸਰਕਾਰੀ ਸਨਮਾਨ ਅਨੁਸਾਰ ਅ, ਕੀਤੀ ਜਾਵੇਗੀ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਇਹ ਮਾਹੌਲ ਇਸ ਤਰ੍ਹਾਂ ਵੀ ਮਤਲਬ ਸਾਨੂੰ ਤੇ ਜਿਹੜਾ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਨਾ ਪੂਰਾ ਹੋਣ ਵਾਲਾ ਘਾਟਾ। ਕਾਫੀ ਸਮੇਂ ਤੋਂ ਜਿਹੜਾ ਉਹ ਬਿਮਾਰ ਚੱਲ ਰਿਹਾ ਸੀ, ਪਰ ਫਿਰ ਵੀ ਬਿਮਾਰ ਚੱਲਦਿਆਂ ਵੀ ਜਿਹੜਾ ਉਹ ਮਤਲਬ ਜਨਤਾ ਦੇ ਵਿੱਚ ਜਾ ਕੇ ਲੋਕਾਂ ਦੇ ਜਿਹੜੇ ਉਹ ਕੰਮ ਕਰਦੇ ਸੀ। ਬਹੁਤ ਹੀ ਇਮਾਨਦਾਰੀ ਦੀ ਸਿਆਸਤ ਕੀਤੀ ਉਹਨਾਂ ਨੇ। ਬਹੁਤ ਵਧੀਆ ਨੇਚਰ ਸੀ ਉਹਨਾਂ ਦੀ, ਸਾਦ ਸਾਦਾ ਜੀਵਨ ਸੀ, ਸਾਦਗੀ 'ਚ ਰਹਿੰਦੇ ਸੀ। ਇਹ ਨਾ ਪੂਰਾ ਹੋਣ ਵਾਲਾ ਘਾਟਾ ਜੀ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਗਿਆਰਾਂ ਕੁ ਵਜੇ ਤੋਂ ਪਤਾ ਲੱਗਾ ਵੀ ਡੈਥ ਹੋ ਗਈ ਹੈ।
ਕਿੰਨੇ ਬਿਮਾਰ ਸੀ?
ਉਦੋਂ ਅਬ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ, ਕਾਫੀ ਲੰਮੇ ਸਮੇਂ ਤੋਂ ਸੀ। ਇਹ ਹੈ ਵੀ ਚਲੋ ਫਿਰ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਤਾਂ ਵੀ ਜਨਤਾ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਦੇ। ਇੱਥੋਂ ਤੱਕ ਕਿ ਰਾਤ ਗਿਆਰਾਂ ਵਜੇ ਵੀ ਫੋਨ ਕਰੀਦਾ ਤੇ ਉਸ ਵੇਲੇ ਫੋਨ ਕਰਕੇ ਸੁਣ ਕੇ ਤੇ ਉਹਦਾ ਜਵਾਬ ਜੋ ਵੀ ਹੁੰਦਾ ਸੀ ਉਸ ਵੇਲੇ ਮਤਲਬ ਮਸਲੇ ਦਾ ਹੱਲ।
ਬੜੇ ਸਾਡੇ ਜਿਹੜੇ ਐਮਐਲਏ ਆ, ਐਮਐਲਏ ਬਣਨ ਤੋਂ ਪਹਿਲਾਂ ਇੱਕ ਉਹ ਡਾਕਟਰ ਸੀਗੇ। ਡਾਕਟਰੀ ਪੇਸ਼ੇ ਵਜੋਂ ਸਾਡੇ ਤਰਨਤਾਰਨ ਵੀ ਉਹ ਅੱਖਾਂ ਦੇ ਬਹੁਤ ਮੰਨੇ ਪਰਮੰਨੇ ਡਾਕਟਰ ਰਹੇ ਆ। ਸਾਡਾ ਉਹਨਾਂ ਦਾ ਕਾਫੀ, ਮੇਰਾ ਆਪਣਾ ਨਿੱਜੀ ਵੀ ਪਿਆਰ ਸੀ, ਇਲਾਕੇ ਨਾਲ ਵੀ ਪਿਆਰ ਸੀ।
ਤੇ ਮੁੜ ਕੇ ਸੇਵਾ ਕਰਦੇ ਕਰਦੇ ਉਹਨਾਂ ਦੇ ਮਨ 'ਚ ਵਿੱਚ ਆਈ ਵੀ ਕਿਉਂ ਨਾ ਹੋਰ ਵੀ ਵਿਚਰਿਆ ਜਾਵੇ ਲੋਕਾਂ ਦੇ ਵਿੱਚ। ਉਹਨਾਂ ਛੋਟੀਆਂ ਛੋਟੀਆਂ ਸੋਸ਼ਲ ਵਰਕ ਕਰਨ ਵਾਸਤੇ ਜਥੇਬੰਦੀਆਂ ਬਣਾਈਆਂ। ਉਹਦੇ ਤੋਂ ਬਣਦੇ ਬਣਦੇ ਮਿਹਨਤ ਕਰਦੇ ਕਰਦੇ ਤੇ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਤੇ ਮਾਣ ਮਿਲਿਆ। ਪਰ ਅੱਜ ਬੜਾ ਵੱਡਾ ਜਿਹੜਾ ਘਾਟਾ ਇਲਾਕੇ ਨੂੰ ਇਹ ਪਿਆ ਹੈ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਅਸੀਂ ਤੇ ਚਾਹੁੰਦੇ ਹਾਂ ਕਿ ਉਹਨਾਂ ਦਾ ਪਰਿਵਾਰ ਵੀ ਇੱਦਾਂ ਹੀ ਸੇਵਾ ਕਰਦਾ ਰਹੇ। ਜਿੱਥੇ ਸਾਨੂੰ ਨਿੱਜੀ ਨਿੱਜੀ ਘਾਟਾ ਪਿਆ, ਹਲਕੇ ਨੂੰ, ਇਲਾਕੇ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਅਸੀਂ ਚਾਹੁੰਦੇ ਵੀ ਇਹੋ ਜਿਹਾ ਘਾਟਾ ਅਗਾਂਹ ਕਿਸੇ ਪਰਿਵਾਰ ਨੂੰ ਜਾਂ ਕਿਸੇ ਪਾਰਟੀ ਨੂੰ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਸ ਤਰ੍ਹਾਂ ਦਾ ਸੁਭਾਅ ਸੀ? ਕਿਉਂਕਿ ਵਰਕਰਾਂ ਨਾਲ ਜਦੋਂ ਮਿਲਦੇ ਤੁਸੀਂ?
ਸੁਭਾਅ ਉਹਨਾਂ ਦਾ ਬਹੁਤ ਮਿੱਠਾ ਸੀ ਜੀ, ਕਿਸੇ ਨੂੰ ਕਦੇ ਵਾਧਾ ਘਾਟਾ ਨਹੀਂ, ਕਿਉਂਕਿ ਇੱਕ ਰਿਕਾਰਡ ਉਹਨਾਂ ਨੇ ਕੰਮ ਕੀਤਾ। ਪਿਛਲੀਆਂ ਸਰਕਾਰਾਂ ਦਾ ਰਿਕਾਰਡ ਕਢਾ ਕੇ ਵੇਖ ਲਓ, ਪਿਛਲੇ ਐਮਐਲਏ ਦਾ ਤੇ ਇਹਨਾਂ ਦਾ ਰਿਕਾਰਡ ਕਢਾ ਕੇ ਵੇਖ ਲਓ, ਬਹੁਤ ਘੱਟ ਲੋਕਾਂ ਦੇ ਪਰਚੇ ਤੇ ਬਹੁਤ ਘੱਟ ਲੋਕਾਂ ਨੂੰ ਹਰਾਸਮੈਂਟ ਉਹਨਾਂ ਨੇ ਕੀਤਾ ਹੈ। ਕੰਮ ਕੀਤਾ ਜਾਂ ਨਹੀਂ ਕੀਤਾ ਉਹ ਇੱਕ ਵੱਖਰਾ ਵਾ, ਪਰ ਕਿਤੇ ਵੀ ਉਹਨਾਂ ਨੇ ਆਪਣੇ ਬਦਲਾਖੋਰੀ ਦੀ ਭਾਵਨਾ ਨਾਲ ਕਦੀ ਕਿਸੇ ਦੇ ਨੂੰ ਜਾਂ ਕਿਸੇ ਨੂੰ ਥਾਣਾ ਜਾਂ ਕਚਹਿਰੀ ਜਾਂ ਕੋਈ ਹਰਾਸਮੈਂਟ ਕੀਤੀ ਹੋਵੇ, ਉਹ ਇਹੋ ਜਿਹੇ ਸੁਭਾਅ ਦੇ ਮਾਲਕ ਸਨ। ਠੰਡੇ ਸੁਭਾਅ ਦੇ, ਬਹੁਤ ਸਹਿਣਸ਼ੀਲਤਾ ਉਹਨਾਂ ਦੇ ਵਿੱਚ ਸੀਗੀ। ਉਹ ਹਰ ਇੱਕ ਬੰਦੇ ਨੂੰ ਮਾਣ ਦਿੰਦੇ। ਤੁਸੀਂ ਵੇਖਿਆ ਆਮ ਹੀ ਉਹ ਆਪ ਫਰੂਟ ਸਬਜ਼ੀ ਦੇ ਰੇਹੜੇ 'ਤੇ ਆਪ ਸਬਜ਼ੀਆਂ ਖਰੀਦਦੇ ਸ਼ਹਿਰ ਦੇ ਵਿੱਚ। ਆਪਾਂ ਜਿਨ੍ਹਾਂ ਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਜੇ, ਕਿਉਂਕਿ ਤੁਸੀਂ ਵੀ ਇਸੇ ਸ਼ਹਿਰ ਦੇ ਵਸਿੰਦੇ ਜੇ ਤੇ ਆਪਾਂ ਨੂੰ ਪਤਾ ਉਹ ਕਿੰਨੇ ਨਿੱਘੇ ਸੁਭਾਅ ਦੇ, ਹਰ ਇੱਕ ਨੇ ਪਿਆਰ ਰੱਖਦੇ ਜੀ।
ਸਾਹਿਬ ਜਿਹੜੇ ਆ ਉਹ ਕੈਂਸਰ ਦੀ ਇੱਕ ਨਾਮ ਬਿਮਾਰ ਬਿਮਾਰੀ ਜਿਹੜੀ ਆ ਉਹਨਾਂ ਦੇ ਸ਼ਿਕਾਰ ਸੀ। ਉਹਨਾਂ ਦੇ ਬਿਮਾਰੀ ਕਾਰਨ ਜਿਹੜਾ ਕੱਲ੍ਹ ਹੀ ਅਜੇ ਅਚਨਚੇਤ ਹੀ ਉਹਨਾਂ ਨੂੰ ਪ੍ਰੋਬਲਮ ਆਈ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਜਿਹੜਾ ਉਹ ਦਾਖਲ ਕਰਾਇਆ ਗਿਆ ਸੀ। ਸਵੇਰੇ ਗਿਆਰਾਂ ਵਜੇ ਉਹਨਾਂ ਦੀ ਜਿਹੜੀ ਆ ਉਹ ਸਾਨੂੰ ਬਹੁਤ ਦੁਖਦਾਈ ਜਿਹੜੀ ਆ ਖਬਰ ਜਿਹੜੀ ਉਹ ਮਿਲੀ ਗਿਆਰਾਂ ਵਜੇ, ਤੇ ਸਾਰਾ ਹੀ ਸਾਡਾ ਹਲਕਾ ਜਿਹੜਾ ਉਹ ਸੋਗ ਮਈ ਦੇ ਵਿੱਚ ਉਹਨਾਂ ਦੀ ਕੋਠੀ ਦੇ ਵਿੱਚ ਤਾਂਤਾ ਲੱਗਾ ਹੋਇਆ। ਦੇਖੋ, ਸਾਰੇ ਜਣੇ ਆ ਕੇ ਉਹਨਾਂ ਦੇ ਵਰਕਰ ਜਿਹੜੇ ਆ, ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਸਾਰੇ ਜਿਹੜੇ ਮੈਂਬਰ ਨੇ ਉਹ ਆ ਕੇ ਬੈਠੇ ਨੇ। ਬਹੁਤ ਮਾੜੀ ਖਬਰ ਹੋਈ।
ਪਰਿਵਾਰ ਚ ਕੌਣ ਕੌਣ ਉਹਨਾਂ ਦੇ?
ਉਹਨਾਂ ਦੇ ਪਰਿਵਾਰ ਦੇ ਵਿੱਚ ਜੀ ਉਹਨਾਂ ਦੇ ਮਿਸਿਜ ਹੈ, ਉਹਨਾਂ ਦੇ ਬੇਟਾ ਬੇਟੀ ਤੇ ਉਹਨਾਂ ਦੇ ਧੀ ਜਵਾਈ, ਸਾਰੇ ਉਹ ਡਾਕਟਰ ਨੇ, ਤੇ ਮੈਡਮ ਜਿਹੜੇ ਆ ਉਹ ਰਿਟਾਇਰ ਐਜ ਏ ਪ੍ਰੋਫੈਸਰ ਜਿਹੜੇ ਆ ਉਹ ਰਿਟਾਇਰ ਹੋਏ ਨੇ, ਤੇ ਚਾਰੇ ਹੀ ਉਹਨਾਂ ਦੇ ਜਿਹੜਾ ਡਾਕਟਰ ਬੇਟਾ ਵੀ, ਬੇਟੀ ਵੀ, ਉਹਨਾਂ ਦਾ ਧੀ ਵੀ, ਉਹਨਾਂ ਦੇ ਜਵਾਈ ਵੀ ਜਿਹੜੇ ਡਾਕਟਰ ਨੇ।
ਪਰਿਵਾਰ ਦੇ ਤੌਰ ਤੇ ਲੈਂਦੇ ਹੋ ਫੈਮਿਲੀ ਜਾਣਦੇ ਜਾਣਦੇ ਫੈਮਿਲੀ ਦੇ ਤੌਰ ਤੇ ਲੈਂਦੇ।
ਸੁਣ ਅੱਗੇ ਆਇਆ।
ਪਰਿਵਾਰ ਪਰਿਵਾਰ ਪਹੁੰਚ ਗਿਆ, ਪਰਿਵਾਰ ਪਹੁੰਚ ਗਿਆ, ਉਹਨਾਂ ਦੇ ਘਰ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਅ, ਜਿਨ੍ਹਾਂ ਦਾ ਅੱਜ ਸ਼ੁੱਕਰਵਾਰ ਸਵੇਰੇ ਦੇਹਾਂਤ ਹੋ ਗਿਆ ਹੈ ਔਰ ਉਹ ਜੋ ਕਿ ਅ, ਕੈਂਸਰ ਦੀ ਬਿਮਾਰੀ ਨਾਲ ਅ, ਲੰਮੇ ਸਮੇਂ ਤੋਂ ਪੀੜਤ ਸਨ ਔਰ ਉਹਨਾਂ ਦਾ ਵੱਖ-ਵੱਖ ਹਸਪਤਾਲ ਵਿੱਚ ਇਲਾਜ ਜਾਰੀ ਸੀ। ਅੱਜ ਇਸ ਅ, ਬੀਤੇ ਕੱਲ ਉਹਨਾਂ ਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋਣ ਤੋਂ ਬਾਅਦ, ਉਹਨਾਂ ਦਾ ਜਿਹੜਾ ਅ, ਸਿਹਤ ਜ਼ਿਆਦਾ ਖਰਾਬ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਅੱਜ ਰਾਤੀ ਇੱਕ ਨਿੱਜੀ ਹਸਪਤਾਲ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ, ਜਿੱਥੇ ਅੱਜ ਸਵੇਰੇ ਉਹਨਾਂ ਦਾ ਅ, ਦੇਹਾਂਤ ਹੋ ਗਿਆ। ਉਹਨਾਂ ਨੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਆਖਰੀ ਸਾਹ ਲਏ ਹਨ ਔਰ ਤੁਸੀਂ ਵੇਖ ਸਕਦੇ ਜੇ ਅ, ਉਹਨਾਂ ਦੇ ਜਿਹੜਾ ਗ੍ਰਹਿ ਵਾ ਤਰਨਤਾਰਨ ਵਿੱਚ, ਉੱਥੇ ਅ, ਉਹਨਾਂ ਦੇ ਸਮਰਥਕ ਔਰ ਤੋਂ ਇਲਾਵਾ ਹੋਰ ਸਰਕਾਰੀ ਅ, ਕਰਮਚਾਰੀ ਤੋਂ ਲੈ ਕੇ ਹੋਰ ਆਲੇ ਦੁਆਲੇ ਦੇ ਜਿਹੜੇ ਵਰਕਰ ਹਨ ਔਰ ਸਮਰਥਕ ਹਨ, ਉਹਨਾਂ ਵੱਲੋਂ ਘਰ ਵਿੱਚ ਆ ਕੇ ਉਹਨਾਂ ਨਾਲ ਅ, ਉਹਨਾਂ ਦੇ ਪਰਿਵਾਰਕ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਔਰ ਇਸ ਦੌਰਾਨ ਜਿਹੜੇ ਡਾਕਟਰ ਸੋਹਲ ਹਨ, ਉਹਨਾਂ ਦਾ ਮ੍ਰਿਤਕ ਦੇਹ ਜਿਹੜੀ ਆ ਉਹ ਸਰਕਾਰੀ ਸਨਮਾਨਾਂ ਨਾਲ ਉਹਨਾਂ ਦੇ ਘਰ ਵਿੱਚ ਪੁੱਜੇਗੀ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਜਿਹੜੀ ਰਸਮਾਂ ਵਾ ਉਹ ਅਦਾ ਕੀਤੀਆਂ ਜਾਣਗੀਆਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਡਾਕਟਰ ਜਿਹੜੇ ਕਸ਼ਮੀਰ ਸਿੰਘ ਸੋਹਲ ਸਨ, ਉਹਨਾਂ ਨੇ ਦੋ ਹਜ਼ਾਰ ਬਾਈ ਦੌਰਾਨ ਜਿਹੜੀ ਵਿਧਾਨ ਸਭਾ ਚੋਣਾਂ ਵਿੱਚ ਅ, ਕਾਂਗਰਸ ਪਾਰਟੀ ਦੇ ਅ, ਜਿਹੜੇ ਉਮੀਦਵਾਰ ਸੀ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਬੜੀ ਵੱਡੀ ਲੀਡ ਨਾਲ ਹਰਾਉਂਦੇ ਹੋਏ ਜਿੱਤ ਹਾਸਲ ਕੀਤੀ ਸੀ। ਔਰ ਇਸ ਦੌਰਾਨ ਸਾਡੇ ਨਾਲ ਜਿਹੜੇ ਮੌਜੂਦ ਹਨ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਹਨ, ਉਹਨਾਂ ਨਾਲ ਗੱਲ ਕਰਾਂਗੇ। ਅ, ਭਾਜੀ, ਅੱਜ ਬੜੀ ਮਾੜੀ ਗੱਲ ਹੋਈ ਹੈ ਡਾਕਟਰ ਸੋਹਲ ਦੇ ਦੇਹਾਂਤ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਜੀ ਉਹਨਾਂ?
ਅੱਜ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਸਾਬਕਾ MLA ਤਰਨਤਾਰਨ, ਜੋ ਆਮ ਆਦਮੀ ਪਾਰਟੀ ਤੋਂ ਵਿੱਚ ਸਾਡੇ ਨਹੀਂ ਰਹੇ, ਉਹ ਇੱਕ ਐਸੇ ਇਹੋ ਜਿਹੇ ਆਗੂ ਸੀ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹੱਥ ਫੜ ਕੇ ਚੱਲਣਾ ਸਿਖਾਇਆ। ਉਹਨਾਂ ਦੀ ਬਦੌਲਤ ਅਸੀਂ ਆਮ ਆਦਮੀ ਪਾਰਟੀ ਇੱਥੇ ਇੱਥੋਂ ਤੱਕ ਖੜੀ ਕੀਤੀ। ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ, ਪਰ ਫਿਰ ਵੀ ਆਪਣੀਆਂ ਗਤੀਵਿਧੀਆਂ ਚਾਲੂ ਰੱਖੀਆਂ। ਉਹ ਹਮੇਸ਼ਾ ਸੱਚ ਤੇ ਖੜਨ ਵਾਲੇ ਸੀ, ਹਮੇਸ਼ਾ ਸੱਚਾਈ ਦੇ ਨਾਲ ਖੜੇ ਸੀ। ਉਹ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਸਤੰਭ ਸੀ। ਉਹਨਾਂ ਦੇ ਜਾਣ ਦੇ ਨਾਲ ਨਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ, ਇਲਾਕੇ ਨੂੰ ਘਾਟਾ ਪਿਆ, ਇਹ ਨਾ ਸਹਾਰਨਯੋਗ ਆ। ਮੈਂ ਸ਼ਾਇਦ ਦੱਸਣਾ ਚਾਹੁੰਦਾ, ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ 'ਚ ਇੰਨਾ ਵੱਡਾ ਲੋਕਾਂ ਨੂੰ ਨਾਲ ਜੋੜਿਆ, ਸਾਥ ਦਿੱਤਾ। ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਗੁਰਸੇਵਕ ਸਿੰਘ ਔਲਖ ਨੂੰ ਲਿਆਉਣ ਵਾਲੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਹੀ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਚੰਗੀਆਂ ਰਾਹਾਂ ਤੇ ਚਲਾਇਆ, ਹੱਕ ਸੱਚ ਤੇ ਲੜਨਾ ਸਿਖਾਇਆ। ਸਾਨੂੰ ਸਦਾ ਉਹਨਾਂ ਦੀ ਲੋੜ ਰਹੇਗੀ। ਅਸੀਂ ਬਹੁਤ ਦੁਖਦਾਈ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡਾ ਬਹੁਤ ਗਮਗੀਨ ਮਾਹੌਲ ਹੈ, ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਅਸੀਂ ਖੜੇ ਹਾਂ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੰਨੂ ਸਾਹਿਬ?
ਵੇਖੋ ਜੀ, ਅਸੀਂ ਤਾਂ ਕਹਾਂਗੇ ਵੀ ਜਿਹੜਾ ਹਲਕੇ ਨੂੰ ਬਹੁਤ ਵੱਡੀ ਘਾਟ ਪਈ ਆ। ਕੰਮ ਜਿਹੜਾ ਬਹੁਤ ਵਧੀਆ ਚੱਲਦਾ ਸੀ, ਹਲਕਾ ਉਹਨਾਂ ਨੂੰ ਚਾਹੁੰਦਾ ਸੀ ਤੇ ਸਾਡੇ ਤੇ ਹਰਮਨ ਪਿਆਰੇ ਨੇਤਾ ਸੀ, ਜਿਹੜੇ ਕਿ ਅੱਜ ਸਾਡੇ ਤੋਂ ਵਿਛੋੜਾ ਨਹੀਂ।
ਔਰ ਅ, ਮੌਜੂਦਾ ਕੌਂਸਲਰ ਅ, ਜਸਕਰਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਬੜਾ ਵੱਡਾ ਲਾਸ ਹੋਇਆ ਵਾ, ਸਾਡੇ ਬੜੇ ਵਧੀਆ ਡਾਕਟਰ, ਇਮਾਨਦਾਰ ਜਿਹੜੇ ਡਾਕਟਰ ਸੀਗੇ ਸੋਹਲ ਸਾਹਿਬ, ਉਹਨਾਂ ਦਾ ਦੇਹਾਂਤ ਹੋਇਆ ਵਾ ਜੀ।
ਵੇਖੋ ਜੀ, ਜਿਹੜਾ ਡਾਕਟਰ ਸਾਹਿਬ ਦਾ ਤੁਰ ਜਾਣਾ ਇਸ ਸੰਸਾਰ ਦੇ ਵਿੱਚ ਬਹੁਤ ਦੁਖਦਾਈ ਘਟਨਾ। ਜਿੱਥੇ ਇਲਾਕੇ ਨੂੰ ਵੱਡਾ ਦੁੱਖ ਆ, ਉੱਥੇ ਸਾਡੇ ਸਾਰੇ ਵਲੰਟੀਅਰ ਨੂੰ, ਸਾਡੇ ਸਾਰੇ ਭੈਣ ਭਰਾਵਾਂ ਨੂੰ, ਪਰਿਵਾਰ ਨੂੰ ਵੱਡਾ ਸਦਮਾ ਵੱਜਾ ਜੀ। ਉਹਨਾਂ ਦਾ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਉਹ ਬੜੇ ਇੱਕ ਸ਼ਰੀਫ, ਇਮਾਨਦਾਰ ਤੇ ਹਰ ਬੰਦੇ ਦੀ ਗੱਲ ਬੜੇ ਤਰੀਕੇ ਨਾਲ, ਪਿਆਰ ਨਾਲ ਸੁਣਦੇ ਸੀ। ਕਿਸੇ ਨਾਲ ਉਹ ਕਾਹਲੇ ਨਹੀਂ ਪੈਂਦੇ, ਬੜੇ ਪੜ੍ਹੇ ਲਿਖੇ ਸੂਝਵਾਨ ਸੀ। ਇਹ ਪ੍ਰਮਾਤਮਾ ਨੇ ਜਿਹੜਾ ਸਾਡੇ ਹੱਥੋਂ ਇੱਕ ਵਿਧਾਇਕ ਨੂੰ ਖੋਹ ਲਿਆ, ਉਸ ਬਹੁਤ ਵੱਡਾ ਘਾਟਾ ਵਾ ਜੀ, ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ।
ਇਹ ਅ, ਸਮਰਥਕਾਂ ਵਿੱਚ, ਜਿਹੜੇ ਵਰਕਰ ਨੇ, ਸਮਰਥਕ ਨੇ, ਉਹਨਾਂ ਵਿੱਚ ਵੀ ਕਾਫੀ ਜ਼ਿਆਦਾ ਡੂੰਘਾ ਅਫਸੋਸ ਜਤਾਇਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਵਿਧਾਇਕ ਸਨ ਬੜੇ ਹੀ ਵਧੀਆ ਸੋਚ ਵਾਲੇ ਸਨ ਔਰ ਇਹਨਾਂ ਦੇ ਇਸ ਸੰਸਾਰ ਤੋਂ ਚਲੇ ਜਾਣ ਕਰਕੇ ਅ, ਜਿਹੜਾ ਹਲਕੇ ਨੂੰ ਨੂੰ ਬਹੁਤ ਵੱਡਾ ਲਾਸ ਹੋਇਆ, ਜੋ ਕਿ ਕਦੇ ਵੀ ਪੂਰਾ ਨਹੀਂ ਹੋਵੇਗਾ। ਇੱਥੇ ਦੱਸਣਯੋਗ ਹੈ ਕਿ ਵਿਧਾਇਕ ਡਾਕਟਰ ਸੋਹਲ ਅ, ਦੀ ਪਤਨੀ ਨਵਜੋਤ ਕੌਰ ਹੁੰਦਲ ਅ, ਤੋਂ ਇਲਾਵਾ ਉਹ ਆਪਣੇ ਪਿੱਛੇ ਆਪਣੇ ਇੱਕ ਬੇਟਾ ਔਰ ਇੱਕ ਬੇਟੀ, ਜੋ ਡਾਕਟਰ ਦੱਸੇ ਜਾ ਰਹੇ ਹਨ, ਉਹਨਾਂ ਨੂੰ ਛੱਡ ਗਏ ਹਨ ਔਰ ਇਹਨਾਂ ਦਾ ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ ਉਹ ਅੱਗੇ ਸਰਕਾਰੀ ਸਨਮਾਨ ਅਨੁਸਾਰ ਅ, ਕੀਤੀ ਜਾਵੇਗੀ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਇਹ ਮਾਹੌਲ ਇਸ ਤਰ੍ਹਾਂ ਵੀ ਮਤਲਬ ਸਾਨੂੰ ਤੇ ਜਿਹੜਾ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਨਾ ਪੂਰਾ ਹੋਣ ਵਾਲਾ ਘਾਟਾ। ਕਾਫੀ ਸਮੇਂ ਤੋਂ ਜਿਹੜਾ ਉਹ ਬਿਮਾਰ ਚੱਲ ਰਿਹਾ ਸੀ, ਪਰ ਫਿਰ ਵੀ ਬਿਮਾਰ ਚੱਲਦਿਆਂ ਵੀ ਜਿਹੜਾ ਉਹ ਮਤਲਬ ਜਨਤਾ ਦੇ ਵਿੱਚ ਜਾ ਕੇ ਲੋਕਾਂ ਦੇ ਜਿਹੜੇ ਉਹ ਕੰਮ ਕਰਦੇ ਸੀ। ਬਹੁਤ ਹੀ ਇਮਾਨਦਾਰੀ ਦੀ ਸਿਆਸਤ ਕੀਤੀ ਉਹਨਾਂ ਨੇ। ਬਹੁਤ ਵਧੀਆ ਨੇਚਰ ਸੀ ਉਹਨਾਂ ਦੀ, ਸਾਦ ਸਾਦਾ ਜੀਵਨ ਸੀ, ਸਾਦਗੀ 'ਚ ਰਹਿੰਦੇ ਸੀ। ਇਹ ਨਾ ਪੂਰਾ ਹੋਣ ਵਾਲਾ ਘਾਟਾ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਗਿਆਰਾਂ ਕੁ ਵਜੇ ਤੋਂ ਪਤਾ ਲੱਗਾ ਵੀ ਡੈਥ ਹੋ ਗਈ ਹੈ।
ਕਿੰਨੇ ਬਿਮਾਰ ਸੀ?
ਉਦੋਂ ਅਬ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ, ਕਾਫੀ ਲੰਮੇ ਸਮੇਂ ਤੋਂ ਸੀ। ਇਹ ਹੈ ਵੀ ਚਲੋ ਫਿਰ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਤਾਂ ਵੀ ਜਨਤਾ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਦੇ। ਇੱਥੋਂ ਤੱਕ ਕਿ ਰਾਤ ਗਿਆਰਾਂ ਵਜੇ ਵੀ ਫੋਨ ਕਰੀਦਾ ਤੇ ਉਸ ਵੇਲੇ ਫੋਨ ਕਰਕੇ ਸੁਣ ਕੇ ਤੇ ਉਹਦਾ ਜਵਾਬ ਜੋ ਵੀ ਹੁੰਦਾ ਸੀ ਉਸ ਵੇਲੇ ਮਤਲਬ ਮਸਲੇ ਦਾ ਹੱਲ।
ਬੜੇ ਸਾਡੇ ਜਿਹੜੇ ਐਮਐਲਏ ਆ, ਐਮਐਲਏ ਬਣਨ ਤੋਂ ਪਹਿਲਾਂ ਇੱਕ ਉਹ ਡਾਕਟਰ ਸੀਗੇ। ਡਾਕਟਰੀ ਪੇਸ਼ੇ ਵਜੋਂ ਸਾਡੇ ਤਰਨਤਾਰਨ ਵੀ ਉਹ ਅੱਖਾਂ ਦੇ ਬਹੁਤ ਮੰਨੇ ਪਰਮੰਨੇ ਡਾਕਟਰ ਰਹੇ ਆ। ਸਾਡਾ ਉਹਨਾਂ ਦਾ ਕਾਫੀ, ਮੇਰਾ ਆਪਣਾ ਨਿੱਜੀ ਵੀ ਪਿਆਰ ਸੀ, ਇਲਾਕੇ ਨਾਲ ਵੀ ਪਿਆਰ ਸੀ। ਤੇ ਮੁੜ ਕੇ ਸੇਵਾ ਕਰਦੇ ਕਰਦੇ ਉਹਨਾਂ ਦੇ ਮਨ 'ਚ ਵਿੱਚ ਆਈ ਵੀ ਕਿਉਂ ਨਾ ਹੋਰ ਵੀ ਵਿਚਰਿਆ ਜਾਵੇ ਲੋਕਾਂ ਦੇ ਵਿੱਚ। ਉਹਨਾਂ ਛੋਟੀਆਂ ਛੋਟੀਆਂ ਸੋਸ਼ਲ ਵਰਕ ਕਰਨ ਵਾਸਤੇ ਜਥੇਬੰਦੀਆਂ ਬਣਾਈਆਂ। ਉਹਦੇ ਤੋਂ ਬਣਦੇ ਬਣਦੇ ਮਿਹਨਤ ਕਰਦੇ ਕਰਦੇ ਤੇ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਤੇ ਮਾਣ ਮਿਲਿਆ। ਪਰ ਅੱਜ ਬੜਾ ਵੱਡਾ ਜਿਹੜਾ ਘਾਟਾ ਇਲਾਕੇ ਨੂੰ ਇਹ ਪਿਆ ਹੈ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਅਸੀਂ ਤੇ ਚਾਹੁੰਦੇ ਹਾਂ ਕਿ ਉਹਨਾਂ ਦਾ ਪਰਿਵਾਰ ਵੀ ਇੱਦਾਂ ਹੀ ਸੇਵਾ ਕਰਦਾ ਰਹੇ। ਜਿੱਥੇ ਸਾਨੂੰ ਨਿੱਜੀ ਨਿੱਜੀ ਘਾਟਾ ਪਿਆ, ਹਲਕੇ ਨੂੰ, ਇਲਾਕੇ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਅਸੀਂ ਚਾਹੁੰਦੇ ਵੀ ਇਹੋ ਜਿਹਾ ਘਾਟਾ ਅਗਾਂਹ ਕਿਸੇ ਪਰਿਵਾਰ ਨੂੰ ਜਾਂ ਕਿਸੇ ਪਾਰਟੀ ਨੂੰ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਸ ਤਰ੍ਹਾਂ ਦਾ ਸੁਭਾਅ ਸੀ? ਕਿਉਂਕਿ ਵਰਕਰਾਂ ਨਾਲ ਜਦੋਂ ਮਿਲਦੇ ਤੁਸੀਂ?
ਸੁਭਾਅ ਉਹਨਾਂ ਦਾ ਬਹੁਤ ਮਿੱਠਾ ਸੀ ਜੀ, ਕਿਸੇ ਨੂੰ ਕਦੇ ਵਾਧਾ ਘਾਟਾ ਨਹੀਂ, ਕਿਉਂਕਿ ਇੱਕ ਰਿਕਾਰਡ ਉਹਨਾਂ ਨੇ ਕੰਮ ਕੀਤਾ ਹੈ। ਪਿਛਲੀਆਂ ਸਰਕਾਰਾਂ ਦਾ ਰਿਕਾਰਡ ਕਢਾ ਕੇ ਵੇਖ ਲਓ, ਪਿਛਲੇ MLA ਦਾ ਤੇ ਇਹਨਾਂ ਦਾ ਰਿਕਾਰਡ ਕਢਾ ਕੇ ਵੇਖ ਲਓ, ਬਹੁਤ ਘੱਟ ਲੋਕਾਂ ਦੇ ਪਰਚੇ ਤੇ ਬਹੁਤ ਘੱਟ ਲੋਕਾਂ ਨੂੰ ਹਰਾਸਮੈਂਟ ਉਹਨਾਂ ਨੇ ਕੀਤਾ ਹੈ। ਕੰਮ ਕੀਤਾ ਜਾਂ ਨਹੀਂ ਕੀਤਾ ਉਹ ਇੱਕ ਵੱਖਰਾ ਵਾ, ਪਰ ਕਿਤੇ ਵੀ ਉਹਨਾਂ ਨੇ ਆਪਣੇ ਬਦਲਾਖੋਰੀ ਦੀ ਭਾਵਨਾ ਨਾਲ ਕਦੀ ਕਿਸੇ ਦੇ ਨੂੰ ਜਾਂ ਕਿਸੇ ਨੂੰ ਥਾਣਾ ਜਾਂ ਕਚਹਿਰੀ ਜਾਂ ਕੋਈ ਹਰਾਸਮੈਂਟ ਕੀਤੀ ਹੋਵੇ, ਉਹ ਇਹੋ ਜਿਹੇ ਸੁਭਾਅ ਦੇ ਮਾਲਕ ਸਨ। ਠੰਡੇ ਸੁਭਾਅ ਦੇ, ਬਹੁਤ ਸਹਿਣਸ਼ੀਲਤਾ ਉਹਨਾਂ ਦੇ ਵਿੱਚ ਸੀਗੀ। ਉਹ ਹਰ ਇੱਕ ਬੰਦੇ ਨੂੰ ਮਾਣ ਦਿੰਦੇ। ਤੁਸੀਂ ਵੇਖਿਆ ਆਮ ਹੀ ਉਹ ਆਪ ਫਰੂਟ ਸਬਜ਼ੀ ਦੇ ਰੇਹੜੇ ਤੇ ਆਪ ਸਬਜ਼ੀਆਂ ਖਰੀਦਦੇ ਸ਼ਹਿਰ ਦੇ ਵਿੱਚ। ਆਪਾਂ ਜਿਨ੍ਹਾਂ ਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਜੇ, ਕਿਉਂਕਿ ਤੁਸੀਂ ਵੀ ਇਸੇ ਸ਼ਹਿਰ ਦੇ ਬਸ਼ਿੰਦੇ ਜੇ ਤੇ ਆਪਾਂ ਨੂੰ ਪਤਾ ਉਹ ਕਿੰਨੇ ਨਿੱਘੇ ਸੁਭਾਅ ਦੇ, ਹਰ ਇੱਕ ਨਾਲ ਪਿਆਰ ਰੱਖਦੇ ਜੀ।
ਸਭ ਜਿਹੜੇ ਆ ਉਹ ਕੈਂਸਰ ਦੀ ਇੱਕ ਨਾਮ ਬਿਮਾਰ ਬਿਮਾਰੀ ਜਿਹੜੀ ਆ ਉਹਨਾਂ ਦੇ ਸ਼ਿਕਾਰ ਸੀ। ਉਹਨਾਂ ਦੇ ਬਿਮਾਰੀ ਕਾਰਨ ਜਿਹੜਾ ਕੱਲ੍ਹ ਹੀ ਅਜੇ ਅਚਨਚੇਤ ਹੀ ਉਹਨਾਂ ਨੂੰ ਪ੍ਰੋਬਲਮ ਆਈ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਜਿਹੜਾ ਉਹ ਦਾਖਲ ਕਰਾਇਆ ਗਿਆ ਸੀ। ਸਵੇਰੇ ਗਿਆਰਾਂ ਵਜੇ ਉਹਨਾਂ ਦੀ ਜਿਹੜੀ ਆ ਉਹ ਸਾਨੂੰ ਬਹੁਤ ਦੁਖਦਾਈ ਜਿਹੜੀ ਆ ਖਬਰ ਜਿਹੜੀ ਉਹ ਮਿਲੀ ਗਿਆਰਾਂ ਵਜੇ, ਤੇ ਸਾਰਾ ਹੀ ਸਾਡਾ ਹਲਕਾ ਜਿਹੜਾ ਉਹ ਸੋਗ ਮਈ ਦੇ ਵਿੱਚ ਉਹਨਾਂ ਦੀ ਕੋਠੀ ਦੇ ਵਿੱਚ ਤਾਂਤਾ ਲੱਗਾ ਹੋਇਆ। ਦੇਖੋ ਸਾਰੇ ਜਣੇ ਆ ਕੇ ਉਹਨਾਂ ਦੇ ਵਰਕਰ ਜਿਹੜੇ ਆ, ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਸਾਰੇ ਜਿਹੜੇ ਮੈਂਬਰ ਨੇ ਉਹ ਆ ਕੇ ਬੈਠੇ ਨੇ। ਬਹੁਤ ਮਾੜੀ ਖਬਰ ਹੋਈ।
ਪਰਿਵਾਰ ਚ ਕੌਣ ਕੌਣ ਉਹਨਾਂ ਦੇ?
ਉਹਨਾਂ ਦੇ ਪਰਿਵਾਰ ਦੇ ਵਿੱਚ ਜੀ ਉਹਨਾਂ ਦੇ ਮਿਸਿਜ ਹੈ, ਉਹਨਾਂ ਦੇ ਬੇਟਾ ਬੇਟੀ ਤੇ ਉਹਨਾਂ ਦੇ ਧੀ ਜਵਾਈ, ਸਾਰੇ ਉਹ ਡਾਕਟਰ ਨੇ, ਤੇ ਮੈਡਮ ਜਿਹੜੇ ਆ ਉਹ ਰਿਟਾਇਰ ਐਜ ਏ ਪ੍ਰੋਫੈਸਰ ਜਿਹੜੇ ਆ ਉਹ ਰਿਟਾਇਰ ਹੋਏ ਨੇ, ਤੇ ਚਾਰੇ ਹੀ ਉਹਨਾਂ ਦੇ ਜਿਹੜਾ ਡਾਕਟਰ ਬੇਟਾ ਵੀ, ਬੇਟੀ ਵੀ, ਉਹਨਾਂ ਦਾ ਧੀ ਵੀ, ਉਹਨਾਂ ਦੇ ਜਵਾਈ ਵੀ ਜਿਹੜੇ ਡਾਕਟਰ ਨੇ।
ਪਰਿਵਾਰ ਦੇ ਤੌਰ ਤੇ ਲੈਂਦੇ ਹੋ ਫੈਮਿਲੀ ਜਾਣਦੇ ਜਾਣਦੇ ਫੈਮਿਲੀ ਦੇ ਤੌਰ ਤੇ
ਤੁਹਾਨੂੰ ਅੱਗੇ ਆਇਆ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਅੱਜ ਸ਼ੁੱਕਰਵਾਰ ਸਵੇਰੇ ਦੇਹਾਂਤ ਹੋ ਗਿਆ ਹੈ ਔਰ ਉਹ ਜੋ ਕਿ ਕੈਂਸਰ ਦੀ ਬਿਮਾਰੀ ਨਾਲ ਲੰਮੇ ਸਮੇਂ ਤੋਂ ਪੀੜਤ ਸਨ ਔਰ ਉਹਨਾਂ ਦਾ ਵੱਖ-ਵੱਖ ਹਸਪਤਾਲ ਵਿੱਚ ਇਲਾਜ ਜਾਰੀ ਸੀ। ਅੱਜ ਇਸ ਬੀਤੇ ਕੱਲ ਉਹਨਾਂ ਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋਣ ਤੋਂ ਬਾਅਦ ਉਹਨਾਂ ਦਾ ਜਿਹੜਾ ਸਿਹਤ ਜ਼ਿਆਦਾ ਖਰਾਬ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਅੱਜ ਰਾਤੀ ਇੱਕ ਨਿੱਜੀ ਹਸਪਤਾਲ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ, ਜਿੱਥੇ ਅੱਜ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਆਖਰੀ ਸਾਹ ਲਏ ਹਨ। ਔਰ ਤੁਸੀਂ ਵੇਖ ਸਕਦੇ ਜੇ ਉਹਨਾਂ ਦੇ ਜਿਹੜਾ ਗ੍ਰਹਿ ਵਾ ਤਰਨਤਾਰਨ ਵਿੱਚ, ਉੱਥੇ ਉਹਨਾਂ ਦੇ ਸਮਰਥਕ ਔਰ ਤੋਂ ਇਲਾਵਾ ਹੋਰ ਸਰਕਾਰੀ ਕਰਮਚਾਰੀ ਤੋਂ ਲੈ ਕੇ ਹੋਰ ਆਲੇ ਦੁਆਲੇ ਦੇ ਜਿਹੜੇ ਵਰਕਰ ਹਨ ਔਰ ਸਮਰਥਕ ਹਨ, ਉਹਨਾਂ ਵੱਲੋਂ ਘਰ ਵਿੱਚ ਆ ਕੇ ਉਹਨਾਂ ਨਾਲ, ਉਹਨਾਂ ਦੇ ਪਰਿਵਾਰਕ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਔਰ ਇਸ ਦੌਰਾਨ ਜਿਹੜੇ ਡਾਕਟਰ ਸੋਹਲ ਹਨ, ਉਹਨਾਂ ਦਾ ਮ੍ਰਿਤਕ ਦੇਹ ਜਿਹੜੀ ਆ ਉਹ ਸਰਕਾਰੀ ਸਨਮਾਨਾਂ ਨਾਲ ਉਹਨਾਂ ਦੇ ਘਰ ਵਿੱਚ ਪੁੱਜੇਗੀ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਜਿਹੜੀ ਰਸਮਾਂ ਵਾ ਉਹ ਅਦਾ ਕੀਤੀਆਂ ਜਾਣਗੀਆਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਡਾਕਟਰ ਜਿਹੜੇ ਕਸ਼ਮੀਰ ਸਿੰਘ ਸੋਹਲ ਸਨ, ਉਹਨਾਂ ਨੇ ਦੋ ਹਜ਼ਾਰ ਬਾਈ ਦੌਰਾਨ ਜਿਹੜੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਬੜੀ ਵੱਡੀ ਲੀਡ ਨਾਲ ਹਰਾਉਂਦੇ ਹੋਏ ਜਿੱਤ ਹਾਸਲ ਕੀਤੀ ਸੀ। ਔਰ ਇਸ ਦੌਰਾਨ ਸਾਡੇ ਨਾਲ ਜਿਹੜੇ ਮੌਜੂਦ ਹਨ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਹਨ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਅੱਜ ਬੜੀ ਮਾੜੀ ਗੱਲ ਹੋਈ ਹੈ ਡਾਕਟਰ ਸੋਹਲ ਦੇ ਦੇਹਾਂਤ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਜੀ ਉਹਨਾਂ?
ਅੱਜ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਸਾਬਕਾ MLA ਤਰਨਤਾਰਨ, ਜੋ ਆਮ ਆਦਮੀ ਪਾਰਟੀ ਤੋਂ ਵਿੱਚ ਸਾਡੇ ਨਹੀਂ ਰਹੇ, ਉਹ ਇੱਕ ਐਸੇ ਇਹੋ ਜਿਹੇ ਆਗੂ ਸੀ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹੱਥ ਫੜ ਕੇ ਚੱਲਣਾ ਸਿਖਾਇਆ। ਉਹਨਾਂ ਦੀ ਬਦੌਲਤ ਅਸੀਂ ਆਮ ਆਦਮੀ ਪਾਰਟੀ ਇੱਥੇ ਇੱਥੋਂ ਤੱਕ ਖੜੀ ਕੀਤੀ। ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ, ਪਰ ਫਿਰ ਵੀ ਆਪਣੀਆਂ ਗਤੀਵਿਧੀਆਂ ਚਾਲੂ ਰੱਖੀਆਂ। ਉਹ ਹਮੇਸ਼ਾ ਸੱਚ ਤੇ ਖੜਨ ਵਾਲੇ ਸੀ, ਹਮੇਸ਼ਾ ਸੱਚਾਈ ਦੇ ਨਾਲ ਖੜੇ ਸੀ। ਉਹ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਸਤੰਭ ਸੀ। ਉਹਨਾਂ ਦੇ ਜਾਣ ਦੇ ਨਾਲ ਨਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ, ਇਲਾਕੇ ਨੂੰ ਘਾਟਾ ਪਿਆ, ਇਹ ਨਾ ਸਹਾਰਨਯੋਗ ਆ। ਮੈਂ ਸ਼ਾਇਦ ਦੱਸਣਾ ਚਾਹੁੰਦਾ, ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ 'ਚ ਇੰਨਾ ਵੱਡਾ ਲੋਕਾਂ ਨੂੰ ਨਾਲ ਜੋੜਿਆ, ਸਾਥ ਦਿੱਤਾ। ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਗੁਰਸੇਵਕ ਸਿੰਘ ਔਲਖ ਨੂੰ ਲਿਆਉਣ ਵਾਲੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਹੀ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਚੰਗੀਆਂ ਰਾਹਾਂ ਤੇ ਚਲਾਇਆ, ਹੱਕ ਸੱਚ ਤੇ ਲੜਨਾ ਸਿਖਾਇਆ। ਸਾਨੂੰ ਸਦਾ ਉਹਨਾਂ ਦੀ ਲੋੜ ਰਹੇਗੀ। ਅਸੀਂ ਬਹੁਤ ਦੁਖਦਾਈ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡਾ ਬਹੁਤ ਗਮਗੀਨ ਮਾਹੌਲ ਹੈ, ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਅਸੀਂ ਖੜੇ ਹਾਂ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਪੰਨੂ ਸਾਹਿਬ?
ਵੇਖੋ ਜੀ, ਅਸੀਂ ਤਾਂ ਕਹਾਂਗੇ ਵੀ ਜਿਹੜਾ ਹਲਕੇ ਨੂੰ ਬਹੁਤ ਵੱਡੀ ਘਾਟ ਪਈ ਆ। ਕੰਮ ਜਿਹੜਾ ਬਹੁਤ ਵਧੀਆ ਚੱਲਦਾ ਸੀ, ਹਲਕਾ ਉਹਨਾਂ ਨੂੰ ਚਾਹੁੰਦਾ ਸੀ ਤੇ ਸਾਡੇ ਤੇ ਹਰਮਨ ਪਿਆਰੇ ਨੇਤਾ ਸੀ, ਜਿਹੜੇ ਕਿ ਅੱਜ ਸਾਡੇ ਤੋਂ ਵਿਛੋੜਾ।
ਔਰ ਮੌਜੂਦਾ ਕੌਂਸਲਰ ਜਸਕਰਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਬੜਾ ਵੱਡਾ ਲਾਸ ਹੋਇਆ ਵਾ, ਸਾਡੇ ਬੜੇ ਵਧੀਆ ਡਾਕਟਰ, ਇਮਾਨਦਾਰ ਜਿਹੜੇ ਡਾਕਟਰ ਸੀਗੇ ਸੋਹਲ ਸਾਹਿਬ, ਉਹਨਾਂ ਦਾ ਦੇਹਾਂਤ ਹੋਇਆ ਵਾ ਜੀ।
ਵੇਖੋ ਜੀ, ਜਿਹੜਾ ਡਾਕਟਰ ਸਾਹਿਬ ਦਾ ਤੁਰ ਜਾਣਾ ਇਸ ਸੰਸਾਰ ਦੇ ਵਿੱਚ ਬਹੁਤ ਦੁਖਦਾਈ ਘਟਨਾ। ਜਿੱਥੇ ਇਲਾਕੇ ਨੂੰ ਵੱਡਾ ਦੁੱਖ ਆ, ਉੱਥੇ ਸਾਡੇ ਸਾਰੇ ਵਲੰਟੀਅਰ ਨੂੰ, ਸਾਡੇ ਸਾਰੇ ਭੈਣ ਭਰਾਵਾਂ ਨੂੰ, ਪਰਿਵਾਰ ਨੂੰ ਵੱਡਾ ਸਦਮਾ ਵੱਜਾ ਜੀ। ਉਹਨਾਂ ਦਾ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਉਹ ਬੜੇ ਇੱਕ ਸ਼ਰੀਫ, ਇਮਾਨਦਾਰ ਤੇ ਹਰ ਬੰਦੇ ਦੀ ਗੱਲ ਬੜੇ ਤਰੀਕੇ ਨਾਲ, ਪਿਆਰ ਨਾਲ ਸੁਣਦੇ ਸੀ। ਕਿਸੇ ਨਾਲ ਉਹ ਕਾਹਲੇ ਨਹੀਂ ਪੈਂਦੇ, ਬੜੇ ਪੜ੍ਹੇ ਲਿਖੇ ਸੂਝਵਾਨ ਸੀ। ਇਹ ਪ੍ਰਮਾਤਮਾ ਨੇ ਜਿਹੜਾ ਸਾਡੇ ਹੱਥੋਂ ਇੱਕ ਵਿਧਾਇਕ ਨੂੰ ਖੋਹ ਲਿਆ, ਉਸ ਬਹੁਤ ਵੱਡਾ ਘਾਟਾ ਵਾ ਜੀ, ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ।
ਇਹ ਅ, ਸਮਰਥਕਾਂ ਵਿੱਚ, ਜਿਹੜੇ ਵਰਕਰ ਨੇ, ਸਮਰਥਕ ਨੇ, ਉਹਨਾਂ ਵਿੱਚ ਵੀ ਕਾਫੀ ਜ਼ਿਆਦਾ ਡੂੰਘਾ ਅਫਸੋਸ ਜਤਾਇਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਵਿਧਾਇਕ ਸਨ, ਬੜੇ ਹੀ ਵਧੀਆ ਸੋਚ ਵਾਲੇ ਸਨ ਔਰ ਇਹਨਾਂ ਦੇ ਇਸ ਸੰਸਾਰ ਤੋਂ ਚਲੇ ਜਾਣ ਕਰਕੇ ਅ, ਜਿਹੜਾ ਹਲਕੇ ਨੂੰ ਬਹੁਤ ਵੱਡਾ ਲਾਸ ਹੋਇਆ, ਜੋ ਕਿ ਕਦੇ ਵੀ ਪੂਰਾ ਨਹੀਂ ਹੋਵੇਗਾ। ਇੱਥੇ ਦੱਸਣਯੋਗ ਹੈ ਕਿ ਵਿਧਾਇਕ ਡਾਕਟਰ ਸੋਹਲ ਅ, ਦੀ ਪਤਨੀ ਨਵਜੋਤ ਕੌਰ ਹੁੰਦਲ ਅ, ਤੋਂ ਇਲਾਵਾ ਉਹ ਆਪਣੇ ਪਿੱਛੇ ਆਪਣੇ ਇੱਕ ਬੇਟਾ ਔਰ ਇੱਕ ਬੇਟੀ, ਜੋ ਡਾਕਟਰ ਦੱਸੇ ਜਾ ਰਹੇ ਹਨ, ਉਹਨਾਂ ਨੂੰ ਛੱਡ ਗਏ ਹਨ ਔਰ ਇਹਨਾਂ ਦਾ ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ, ਉਹ ਅੱਗੇ ਸਰਕਾਰੀ ਸਨਮਾਨ ਅਨੁਸਾਰ ਅ, ਕੀਤੀ ਜਾਵੇਗੀ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਇਹ ਮਾਹੌਲ ਇਸ ਤਰ੍ਹਾਂ ਵੀ ਮਤਲਬ ਸਾਨੂੰ ਤੇ ਜਿਹੜਾ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਨਾ ਪੂਰਾ ਹੋਣ ਵਾਲਾ ਘਾਟਾ। ਕਾਫੀ ਸਮੇਂ ਤੋਂ ਜਿਹੜਾ ਉਹ ਬਿਮਾਰ ਚੱਲ ਰਿਹਾ ਸੀ, ਪਰ ਫਿਰ ਵੀ ਬਿਮਾਰ ਚੱਲਦਿਆਂ ਵੀ ਜਿਹੜਾ ਉਹ ਮਤਲਬ ਜਨਤਾ ਦੇ ਵਿੱਚ ਜਾ ਕੇ ਲੋਕਾਂ ਦੇ ਜਿਹੜੇ ਉਹ ਕੰਮ ਕਰਦੇ ਸੀ। ਬਹੁਤ ਹੀ ਇਮਾਨਦਾਰੀ ਦੀ ਸਿਆਸਤ ਕੀਤੀ ਉਹਨਾਂ ਨੇ। ਬਹੁਤ ਵਧੀਆ ਨੇਚਰ ਸੀ ਉਹਨਾਂ ਦੀ, ਸਾਦ ਸਾਦਾ ਜੀਵਨ ਸੀ, ਸਾਦਗੀ 'ਚ ਰਹਿੰਦੇ ਸੀ। ਇਹ ਨਾ ਪੂਰਾ ਹੋਣ ਵਾਲਾ ਘਾਟਾ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਗਿਆਰਾਂ ਕੁ ਵਜੇ ਤੋਂ ਪਤਾ ਲੱਗਾ ਵੀ ਡੈਥ ਹੋ ਗਈ ਹੈ।
ਕਿੰਨੇ ਬਿਮਾਰ ਸੀ?
ਉਦੋਂ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ, ਕਾਫੀ ਲੰਮੇ ਸਮੇਂ ਤੋਂ ਸੀ। ਇਹ ਹੈ ਵੀ ਚਲੋ ਫਿਰ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਤਾਂ ਵੀ ਜਨਤਾ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਦੇ। ਇੱਥੋਂ ਤੱਕ ਕਿ ਰਾਤ ਗਿਆਰਾਂ ਵਜੇ ਵੀ ਫੋਨ ਕਰੀਦਾ ਤੇ ਉਸ ਵੇਲੇ ਫੋਨ ਕਰਕੇ ਸੁਣ ਕੇ ਤੇ ਉਹਦਾ ਜਵਾਬ ਜੋ ਵੀ ਹੁੰਦਾ ਸੀ ਉਸ ਵੇਲੇ ਮਤਲਬ ਮਸਲੇ ਦਾ ਹੱਲ।
ਬੜੇ ਸਾਡੇ ਜਿਹੜੇ ਐਮ ਐਲ ਏ ਆ, ਐਮ ਐਲ ਏ ਬਣਨ ਤੋਂ ਪਹਿਲਾਂ ਇੱਕ ਉਹ ਡਾਕਟਰ ਸੀਗੇ। ਡਾਕਟਰੀ ਪੇਸ਼ੇ ਵਜੋਂ ਸਾਡੇ ਤਰਨਤਾਰਨ ਵੀ ਉਹ ਅੱਖਾਂ ਦੇ ਬਹੁਤ ਮੰਨੇ ਪਰਮੰਨੇ ਡਾਕਟਰ ਰਹੇ ਆ। ਸਾਡਾ ਉਹਨਾਂ ਦਾ ਕਾਫੀ, ਮੇਰਾ ਆਪਣਾ ਨਿੱਜੀ ਵੀ ਪਿਆਰ ਸੀ, ਇਲਾਕੇ ਨਾਲ ਵੀ ਪਿਆਰ ਸੀ। ਤੇ ਮੁੜ ਕੇ ਸੇਵਾ ਕਰਦੇ ਕਰਦੇ ਉਹਨਾਂ ਦੇ ਮਨ 'ਚ ਵਿੱਚ ਆਈ ਵੀ ਕਿਉਂ ਨਾ ਹੋਰ ਵੀ ਵਿਚਰਿਆ ਜਾਵੇ ਲੋਕਾਂ ਦੇ ਵਿੱਚ। ਉਹਨਾਂ ਛੋਟੀਆਂ ਛੋਟੀਆਂ ਸੋਸ਼ਲ ਵਰਕ ਕਰਨ ਵਾਸਤੇ ਜਥੇਬੰਦੀਆਂ ਬਣਾਈਆਂ। ਉਹਦੇ ਤੋਂ ਬਣਦੇ ਬਣਦੇ ਮਿਹਨਤ ਕਰਦੇ ਕਰਦੇ ਤੇ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਤੇ ਮਾਣ ਮਿਲਿਆ। ਪਰ ਅੱਜ ਬੜਾ ਵੱਡਾ ਜਿਹੜਾ ਘਾਟਾ ਇਲਾਕੇ ਨੂੰ ਇਹ ਪਿਆ ਹੈ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਅਸੀਂ ਤੇ ਚਾਹੁੰਦੇ ਹਾਂ ਕਿ ਉਹਨਾਂ ਦਾ ਪਰਿਵਾਰ ਵੀ ਇੱਦਾਂ ਹੀ ਸੇਵਾ ਕਰਦਾ ਰਹੇ। ਜਿੱਥੇ ਸਾਨੂੰ ਨਿੱਜੀ ਨਿੱਜੀ ਘਾਟਾ ਪਿਆ, ਹਲਕੇ ਨੂੰ, ਇਲਾਕੇ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਅਸੀਂ ਚਾਹੁੰਦੇ ਵੀ ਇਹੋ ਜਿਹਾ ਘਾਟਾ ਅਗਾਂਹ ਕਿਸੇ ਪਰਿਵਾਰ ਨੂੰ ਜਾਂ ਕਿਸੇ ਪਾਰਟੀ ਨੂੰ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਸ ਤਰ੍ਹਾਂ ਦਾ ਸੁਭਾਅ ਸੀ? ਕਿਉਂਕਿ ਵਰਕਰਾਂ ਨਾਲ ਜਦੋਂ ਮਿਲਦੇ ਤੁਸੀਂ।
ਸੁਭਾਅ ਉਹਨਾਂ ਦਾ ਬਹੁਤ ਮਿੱਠਾ ਸੀ ਜੀ, ਕਿਸੇ ਨੂੰ ਕਦੇ ਵਾਧਾ ਘਾਟਾ ਨਹੀਂ, ਕਿਉਂਕਿ ਇੱਕ ਰਿਕਾਰਡ ਉਹਨਾਂ ਨੇ ਕੰਮ ਕੀਤਾ ਹੈ। ਪਿਛਲੀਆਂ ਸਰਕਾਰਾਂ ਦਾ ਰਿਕਾਰਡ ਕਢਾ ਕੇ ਵੇਖ ਲਓ, ਪਿਛਲੇ ਐਮ ਐਲ ਏ ਦਾ ਤੇ ਇਹਨਾਂ ਦਾ ਰਿਕਾਰਡ ਕਢਾ ਕੇ ਵੇਖ ਲਓ, ਬਹੁਤ ਘੱਟ ਲੋਕਾਂ ਦੇ ਪਰਚੇ ਤੇ ਬਹੁਤ ਘੱਟ ਲੋਕਾਂ ਨੂੰ ਹਰਾਸਮੈਂਟ ਉਹਨਾਂ ਨੇ ਕੀਤਾ ਹੈ। ਕੰਮ ਕੀਤਾ ਜਾਂ ਨਹੀਂ ਕੀਤਾ ਉਹ ਇੱਕ ਵੱਖਰਾ ਵਾ, ਪਰ ਕਿਤੇ ਵੀ ਉਹਨਾਂ ਨੇ ਆਪਣੇ ਬਦਲਾਖੋਰੀ ਦੀ ਭਾਵਨਾ ਨਾਲ ਕਦੀ ਕਿਸੇ ਦੇ ਨੂੰ ਜਾਂ ਕਿਸੇ ਨੂੰ ਥਾਣਾ ਜਾਂ ਕਚਹਿਰੀ ਜਾਂ ਕੋਈ ਹਰਾਸਮੈਂਟ ਕੀਤੀ ਹੋਵੇ। ਉਹ ਇਹੋ ਜਿਹੇ ਸੁਭਾਅ ਦੇ ਮਾਲਕ ਸਨ, ਠੰਡੇ ਸੁਭਾਅ ਦੇ, ਬਹੁਤ ਸਹਿਣਸ਼ੀਲਤਾ ਉਹਨਾਂ ਦੇ ਵਿੱਚ ਸੀਗੀ। ਉਹ ਹਰ ਇੱਕ ਬੰਦੇ ਨੂੰ ਮਾਣ ਦਿੰਦੇ। ਤੁਸੀਂ ਵੇਖਿਆ ਆਮ ਹੀ ਉਹ ਆਪ ਫਰੂਟ ਸਬਜ਼ੀ ਦੇ ਰੇਹੜੇ 'ਤੇ ਆਪ ਸਬਜ਼ੀਆਂ ਖਰੀਦਦੇ ਸ਼ਹਿਰ ਦੇ ਵਿੱਚ। ਆਪਾਂ ਜਿਨ੍ਹਾਂ ਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਜੇ, ਕਿਉਂਕਿ ਤੁਸੀਂ ਵੀ ਇਸੇ ਸ਼ਹਿਰ ਦੇ ਵਸਿੰਦੇ ਜੇ ਤੇ ਆਪਾਂ ਨੂੰ ਪਤਾ ਉਹ ਕਿੰਨੇ ਨਿੱਘੇ ਸੁਭਾਅ ਦੇ, ਹਰ ਇੱਕ ਨੇ ਪਿਆਰ ਰੱਖਦੇ ਜੀ।
ਸਭ ਜਿਹੜੇ ਆ ਉਹ ਕੈਂਸਰ ਦੀ ਇੱਕ ਨਾਮ ਬਿਮਾਰ ਬਿਮਾਰੀ ਜਿਹੜੀ ਆ, ਉਹਨਾਂ ਦੇ ਸ਼ਿਕਾਰ ਸੀ, ਉਹਨਾਂ ਦੇ ਬਿਮਾਰੀ ਕਾਰਨ ਜਿਹੜਾ ਕੱਲ੍ਹ ਹੀ ਅਜੇ ਅਚਨਚੇਤ ਹੀ ਉਹਨਾਂ ਨੂੰ ਪ੍ਰੋਬਲਮ ਆਈ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਜਿਹੜਾ ਉਹ ਦਾਖਲ ਕਰਾਇਆ ਗਿਆ ਸੀ। ਸਵੇਰੇ ਗਿਆਰਾਂ ਵਜੇ ਉਹਨਾਂ ਦੀ ਜਿਹੜੀ ਆ ਉਹ ਸਾਨੂੰ ਬਹੁਤ ਦੁਖਦਾਈ ਜਿਹੜੀ ਆ ਖਬਰ ਜਿਹੜੀ ਉਹ ਮਿਲੀ ਗਿਆਰਾਂ ਵਜੇ, ਤੇ ਸਾਰਾ ਹੀ ਸਾਡਾ ਹਲਕਾ ਜਿਹੜਾ ਉਹ ਸੋਗਮਈ ਦੇ ਵਿੱਚ ਉਹਨਾਂ ਦੀ ਕੋਠੀ ਦੇ ਵਿੱਚ ਤਾਂਤਾ ਲੱਗਾ ਹੋਇਆ। ਦੇਖੋ, ਸਾਰੇ ਜਣੇ ਆ ਕੇ ਉਹਨਾਂ ਦੇ ਵਰਕਰ ਜਿਹੜੇ ਆ, ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਸਾਰੇ ਜਿਹੜੇ ਮੈਂਬਰ ਨੇ ਉਹ ਆ ਕੇ ਬੈਠੇ ਨੇ। ਬਹੁਤ ਮਾੜੀ ਖਬਰ ਮਿਲੀ।
ਪਰਿਵਾਰ ਚ ਕੌਣ ਕੌਣ ਉਹਨਾਂ ਦੇ?
ਉਹਨਾਂ ਦੇ ਪਰਿਵਾਰ ਦੇ ਵਿੱਚ ਜੀ ਉਹਨਾਂ ਦੇ ਮਿਸਿਜ ਹੈ, ਉਹਨਾਂ ਦੇ ਬੇਟਾ ਬੇਟੀ ਤੇ ਉਹਨਾਂ ਦੇ ਧੀ ਜਵਾਈ, ਸਾਰੇ ਉਹ ਡਾਕਟਰ ਨੇ, ਤੇ ਮੈਡਮ ਜਿਹੜੇ ਆ ਉਹ ਰਿਟਾਇਰ ਐਜ ਏ ਪ੍ਰੋਫੈਸਰ ਜਿਹੜੇ ਆ ਉਹ ਰਿਟਾਇਰ ਹੋਏ ਨੇ, ਤੇ ਚਾਰੇ ਹੀ ਉਹਨਾਂ ਦੇ ਜਿਹੜਾ ਡਾਕਟਰ ਬੇਟਾ ਵੀ, ਬੇਟੀ ਵੀ, ਉਹਨਾਂ ਦਾ ਧੀ ਵੀ, ਉਹਨਾਂ ਦੇ ਜਵਾਈ ਵੀ ਜਿਹੜੇ ਡਾਕਟਰ ਨੇ।
ਪਰਿਵਾਰ ਦੇ ਤੌਰ ਤੇ ਲੈਂਦੇ ਹੋ ਫੈਮਿਲੀ ਜਾਣਦੇ ਜਾਣਦੇ ਫੈਮਿਲੀ ਦੇ ਤੌਰ ਤੇ ਲੈਂਦੇ।
ਸੁਣ ਅੱਗੇ ਹੋਇਆ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਅੱਜ ਸ਼ੁੱਕਰਵਾਰ ਸਵੇਰੇ ਦੇਹਾਂਤ ਹੋ ਗਿਆ ਹੈ ਔਰ ਉਹ ਜੋ ਕਿ ਕੈਂਸਰ ਦੀ ਬਿਮਾਰੀ ਨਾਲ ਲੰਮੇ ਸਮੇਂ ਤੋਂ ਪੀੜਤ ਸਨ ਔਰ ਉਹਨਾਂ ਦਾ ਵੱਖ-ਵੱਖ ਹਸਪਤਾਲ ਵਿੱਚ ਇਲਾਜ ਜਾਰੀ ਸੀ। ਅੱਜ ਇਸ ਬੀਤੇ ਕੱਲ ਉਹਨਾਂ ਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋਣ ਤੋਂ ਬਾਅਦ ਉਹਨਾਂ ਦਾ ਜਿਹੜਾ ਸਿਹਤ ਜ਼ਿਆਦਾ ਖਰਾਬ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਅੱਜ ਰਾਤੀ ਇੱਕ ਨਿੱਜੀ ਹਸਪਤਾਲ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ, ਜਿੱਥੇ ਅੱਜ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਆਖਰੀ ਸਾਹ ਲਏ ਹਨ ਔਰ ਤੁਸੀਂ ਵੇਖ ਸਕਦੇ ਜੇ ਉਹਨਾਂ ਦੇ ਜਿਹੜਾ ਗ੍ਰਹਿ ਵਾ ਤਰਨਤਾਰਨ ਵਿੱਚ, ਉੱਥੇ ਉਹਨਾਂ ਦੇ ਸਮਰਥਕ ਔਰ ਤੋਂ ਇਲਾਵਾ ਹੋਰ ਸਰਕਾਰੀ ਕਰਮਚਾਰੀ ਤੋਂ ਲੈ ਕੇ ਹੋਰ ਆਲੇ ਦੁਆਲੇ ਦੇ ਜਿਹੜੇ ਵਰਕਰ ਹਨ ਔਰ ਸਮਰਥਕ ਹਨ, ਉਹਨਾਂ ਵੱਲੋਂ ਘਰ ਵਿੱਚ ਆ ਕੇ ਉਹਨਾਂ ਨਾਲ ਉਹਨਾਂ ਦੇ ਪਰਿਵਾਰਕ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਔਰ ਇਸ ਦੌਰਾਨ ਜਿਹੜੇ ਡਾਕਟਰ ਸੋਹਲ ਹਨ, ਉਹਨਾਂ ਦਾ ਮ੍ਰਿਤਕ ਦੇਹ ਜਿਹੜੀ ਆ ਉਹ ਸਰਕਾਰੀ ਸਨਮਾਨਾਂ ਨਾਲ ਉਹਨਾਂ ਦੇ ਘਰ ਵਿੱਚ ਪੁੱਜੇਗੀ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਵਾ ਉਹ ਅਦਾ ਕੀਤੀਆਂ ਜਾਣਗੀਆਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਡਾਕਟਰ ਜਿਹੜੇ ਕਸ਼ਮੀਰ ਸਿੰਘ ਸੋਹਲ ਸਨ, ਉਹਨਾਂ ਨੇ ਦੋ ਹਜ਼ਾਰ ਬਾਈ ਦੌਰਾਨ ਜਿਹੜੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਬੜੀ ਵੱਡੀ ਲੀਡ ਨਾਲ ਹਰਾਉਂਦੇ ਹੋਏ ਜਿੱਤ ਹਾਸਲ ਕੀਤੀ ਸੀ। ਔਰ ਇਸ ਦੌਰਾਨ ਸਾਡੇ ਨਾਲ ਜਿਹੜੇ ਮੌਜੂਦ ਹਨ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਹਨ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਅੱਜ ਬੜੀ ਮਾੜੀ ਗੱਲ ਹੋਈ ਹੈ ਡਾਕਟਰ ਸੋਹਲ ਦੇ ਦੇਹਾਂਤ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਜੀ ਉਹਨਾਂ?
ਅੱਜ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਸਾਬਕਾ MLA ਤਰਨਤਾਰਨ, ਜੋ ਆਮ ਆਦਮੀ ਪਾਰਟੀ ਤੋਂ ਵਿੱਚ ਸਾਡੇ ਨਹੀਂ ਰਹੇ, ਉਹ ਇੱਕ ਐਸੇ ਇਹੋ ਜਿਹੇ ਆ- ਆਗੂ ਸੀ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹੱਥ ਫੜ ਕੇ ਚੱਲਣਾ ਸਿਖਾਇਆ। ਉਹਨਾਂ ਦੀ ਬਦੌਲਤ ਅਸੀਂ ਆਮ ਆਦਮੀ ਪਾਰਟੀ ਇੱਥੇ ਇੱਥੋਂ ਤੱਕ ਖੜੀ ਕੀਤੀ। ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ, ਪਰ ਫਿਰ ਵੀ ਆਪਣੀਆਂ ਗਤੀਵਿਧੀਆਂ ਚਾਲੂ ਰੱਖੀਆਂ। ਉਹ ਹਮੇਸ਼ਾ ਸੱਚ ਤੇ ਖੜਨ ਵਾਲੇ ਸੀ, ਹਮੇਸ਼ਾ ਸਚਾਈ ਦੇ ਨਾਲ ਖੜੇ ਸੀ। ਉਹ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਸਤੰਭ ਸੀ। ਉਹਨਾਂ ਦੇ ਜਾਣ ਦੇ ਨਾਲ ਨਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ, ਇਲਾਕੇ ਨੂੰ ਘਾਟਾ ਪਿਆ, ਇਹ ਨਾ ਸਹਾਰਨਯੋਗ ਆ। ਮੈਂ ਸ਼ਾਇਦ ਦੱਸਣਾ ਚਾਹੁੰਦਾ, ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ 'ਚ ਇੰਨਾ ਵੱਡਾ ਲੋਕਾਂ ਨੂੰ ਨਾਲ ਜੋੜਿਆ, ਸਾਥ ਦਿੱਤਾ। ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਗੁਰਸੇਵਕ ਸਿੰਘ ਔਲਖ ਨੂੰ ਲਿਆਉਣ ਵਾਲੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਹੀ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਚੰਗੀਆਂ ਰਾਹਾਂ ਤੇ ਚਲਾਇਆ, ਹੱਕ ਸੱਚ ਤੇ ਲੜਨਾ ਸਿਖਾਇਆ।